ਮੋਟਰਸਾਈਕਲ ਤੇ ਸਾਡੇ ਇੱਕ ਦਾਤਰ ਮੇਰੇ ਮਾਰ ਘੱਤਿਆ ਤੇ ਮੈਨੂੰ ਕੁੱਟਿਆ ਮਾਰਿਆ, ਬੜਾ ਬੁਰਾ ਹਾਲ, ਮੇਰਾ ਸਿਰ ਪਾਟਾ ਪਿਆ, ਦਾਤਰ ਵੱਜਿਆ ਮੇਰੇ।
ਜੀ।
ਸਾਡੇ ਨਾਲ ਲੜੇ, ਸਾਨੂੰ ਧਮਕੀਆਂ ਦੇਣ ਡਏ ਹੈਗੇ, ਸਾਡੀ ਜਾਨ ਨੂੰ ਖਤਰਾ। ਸਾਨੂੰ ਇਹ 4 ਦਿਨ ਹੋ ਗਏ ਹਸਪਤਾਲ 'ਚ ਬੈਠੇ, ਸਾਨੂੰ ਹਸਪਤਾਲ 'ਚ ਆਣ ਕੇ ਧਮਕੀਆਂ।
ਹਾਂਜੀ ਵੀਰ ਜੀ, ਕੀ ਨਾਂ ਆਪਣਾ ਜੀ?
ਬੂਟਾ ਸਿੰਘ ਜੀ। ਬੂਟਾ ਸਿੰਘ।
ਕਿਹੜਾ ਪਿੰਡ ਹੈ?
ਭੂਰਾ, ਅਸਲ ਭੂਰਾ ਕੋਨਾ ਜੀ।
ਜਿਹੜੀ ਤੁਹਾਡੀ ਲੜਾਈ ਹੋਈ, ਕੀ ਗੱਲਬਾਤ ਹੈ ਸਾਰੀ?
ਇਹ ਖੇਤ ਹੀ ਪੱਠਿਆਂ ਤੋਂ ਮਾੜਾ ਮੋੜ ਜੇ ਹੋਏ ਹਾਂ। ਹਾਂਜੀ। ਲੜੇ ਲੁੜੇ ਤੇ ਮੈਂ ਆਉਣ ਡਿਆ ਫਿਰ ਮੈਂ ਤੇ ਚਾਚਾ ਤੇ ਮਗਰ ਲਾ ਕੇ ਮੋਟਰਸਾਈਕਲ ਤੇ ਸਾਡੇ ਇੱਕ ਦਾਤਰ ਮੇਰੇ ਮਾਰ ਘੱਤਿਆ ਤੇ ਮੈਨੂੰ ਕੁੱਟਿਆ ਮਾਰਿਆ, ਬੜਾ ਬੁਰਾ ਹਾਲ, ਮੇਰਾ ਸਿਰ ਪਾਟਾ ਪਿਆ, ਦਾਤਰ ਵੱਜਿਆ ਮੇਰੇ।
ਜੀ।
ਤੇ ਇਹ ਹੁਣ ਆਏ ਆ ਹਸਪਤਾਲ 'ਚ, 4 ਦਿਨ ਹੋ ਗਏ ਪਏ, ਨਾ ਕੋਈ ਸੁਣਵਾਈ ਹੋਈ ਸਾਡੀ। ਤੇ ਹੁਣ ਆਏ ਪਿੰਡੋਂ ਮੋਹਤਬਰ ਬੰਦੇ, ਧਮਕੀਆਂ ਦਿੰਦੇ ਤੇ ਰਾਜੀਨਾਮਾ ਕਰ ਲਓ।
ਜੀ।
ਤੇ ਅਸੀਂ ਕਦੋਂ ਇਲਾਜ ਹੋ ਤਾਂ ਰਾਜੀਨਾਮਾ ਕਰ ਲਾਂਗੇ ਅਸੀਂ।
ਜਿਹੜੀ ਤੁਹਾਡੀ ਲੜਾਈ ਹੋਈ ਹੈ, ਕੀ ਨਾਂ ਉਹਨਾਂ ਦੇ ਜੀ?
ਉਹਦਾ ਸੇਵਕ ਸਿੰਘ ਜੀ, ਇੱਕ ਉਹਦਾ ਸੁਪੁੱਤਰ ਇੰਦਰ।
ਹਾਂਜੀ।
ਗੁਰਦੇਵ ਤੇ ਇੱਕ ਹਰਪਾਲ ਆਪਣੇ ਇਹਨਾਂ ਦਾ।
ਜੀ ਜੀ।
ਇੱਕ ਪਿੰਦਰ, ਇੱਕ ਗੁਰਬੱਸਾ ਸਿੰਘ ਦੇ ਮੁੰਡੇ, ਸੇਵਕ ਸਿੰਘ ਤੇ ਗੁਰਦੇਵ ਸਿੰਘ।
ਕਿੱਦਣ ਦੀ ਹੋ ਗਈ ਲੜਾਈ?
1 ਤਰੀਕ ਦੀ 6 ਵਜੇ ਰਾਤ ਜੀ।
ਅੱਛਾ ਜੀ, ਤੋ ਕੋਈ ਦਰਖਾਸਤ ਵਗੈਰਾ ਕੋਈ ਦਿੱਤੀ?
ਦਰਖਾਸਤ ਦਿੱਤੀ ਹੈ ਜੀ ਖੇਮਕਰਨ।
ਕੋਈ ਪੁਲਿਸ ਵੱਲੋਂ ਕੋਈ ਹੁਣ ਤੱਕ ਇੱਥੇ ਕੋਈ ਆਇਆ ਅਧਿਕਾਰੀ?
ਨਾ ਜੀ, ਕੋਈ ਨਹੀਂ ਆਇਆ।
ਤੋ ਡਾਕਟਰਾਂ ਵੱਲੋਂ ਕਿੱਦਾਂ ਦਾ ਟ੍ਰੀਟਮੈਂਟ ਚੱਲ ਰਿਹਾ?
ਡਾਕਟਰ ਦੇ ਉਹਦੇ ਤੁਸੀਂ ਆਪਦਾ ਪਹਿਲਾਂ ਪਰਚੀ ਦਾ ਕਰਾ ਲਓ ਤੇ ਬਾਅਦ 'ਚ ਅਸੀਂ ਦਵਾਈ ਸ਼ੁਰੂ ਕਰ ਦਾਂਗੇ, ਟ੍ਰੀਟਮੈਂਟ ਤੇ ਕਰੀ ਜਾਂਦੇ ਆ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ?
ਇਨਸਾਫ ਚਾਹੀਦਾ ਸਾਨੂੰ। ਇੱਥੇ ਧਮਕੀਆਂ ਦਿੱਤੀ ਜਾਂਦੇ ਕਦੀ ਸੇਵਕਾਂ ਦਾ। ਮੇਰੇ ਕੋਲ ਇੱਕ ਤੋੜਾ ਪਿਆ ਰੌਂਦਾਂ ਦਾ ਤੁਹਾਡੇ ਵਾਸਤੇ ਰੱਖਿਆ, ਜੇ ਬਾਹਰ ਜਾਓ ਨਾ ਤੁਸੀਂ ਪਰ ਰਾਜੀਨਾਮਾ ਕੀਤਾ ਤਾਂ ਤੁਹਾਨੂੰ ਗਾਂਹ ਜਾਣ ਦੀ।
ਕੌਣ ਕਹਿ ਕੇ ਗਿਆ ਤੁਹਾਨੂੰ ਜੀ?
ਸੇਵਕ ਕਹਿੰਦਾ ਜੀ, ਉਹ ਫੋਨ ਤੇ ਘਰੇ ਗੱਲ
ਬੰਦੇ ਘੱਲੇ ਉਹਨੇ।
ਸੇਵਕ ਕਿਹੜਾ ਪਿੰਡ ਸੇਵਕ ਦਾ ਜੀ?
ਭੂਰਾ ਜੀ, ਆਸਲ ਭੂਰੇ ਜੀ।
ਅੱਛਾ ਜੀ, ਕੀ ਮੰਗ ਕਰਦੇ ਜੋ ਪ੍ਰਸ਼ਾਸਨ ਕੋਲੋਂ?
ਉਹ ਮੰਗ ਇਨਸਾਫ ਚਾਹੀਦਾ, ਉਹ ਜਿਹੜੇ ਦਾਬੇ ਛਾਬੇ ਮਾਰਦੇ ਉਹ ਨਾ ਸਾਨੂੰ ਮਾਰਨ।
ਜੀ।
ਆਂਦੇ ਕੱਲਾ ਕੱਲਾ ਹੈਗਾ।
ਹਾਂਜੀ ਭੈਣ ਜੀ, ਕੀ ਨਾਂ ਹੈ?
ਰਮਨਦੀਪ ਆ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ?
ਭੂਰਾ ਕੋਨਾ।
ਜਿਹੜੀ ਲੜਾਈ ਹੋਈ ਆ, ਕਿਹਦੇ ਨਾਲ ਹੋਈ ਆ ਤੇ ਕੀ ਲੱਗਦੇ ਨੇ ਤੁਹਾਡੇ?
ਸਾਡੇ ਪਿੰਡ ਦੇ ਵਿੱਚੋਂ ਹੀ ਆ, ਲੱਗਦੇ ਕੁਝ ਨਹੀਂ ਹੈਗੇ।
ਜੀ।
ਸੇਵਕ ਸਿੰਘ ਆ।
ਜੀ।
ਉਹਦਾ ਭਰਾ ਗੁਰਦੇਵ ਸਿੰਘ, ਉਹਦੇ ਮੁੰਡਾ ਪਿੰਦਰ, ਇੰਦਰ, ਗੁਰਬੱਸਾ ਸਿੰਘ।
ਹਾਂਜੀ।
ਇਹਨਾਂ ਨਾਲ ਸਾਡੀ ਲੜਾਈ ਹੋਈ ਹੈ, ਮਤਲਬ ਸਾਡੇ ਗੱਲ ਕੋਈ ਵੀ ਨਹੀਂ, ਉਹ ਸਾਡੇ ਨਾਲ ਲੜੇ, ਸਾਨੂੰ ਧਮਕੀਆਂ ਦੇਣ ਡਏ ਹੈਗੇ, ਸਾਡੀ ਜਾਨ ਨੂੰ ਖਤਰਾ।
ਕੀ ਗੱਲ ਕੀ ਹੋਈ?
ਸਾਨੂੰ ਇਹ 4 ਦਿਨ ਹੋ ਗਏ ਹਸਪਤਾਲ 'ਚ ਬੈਠੇ, ਸਾਨੂੰ ਹਸਪਤਾਲ 'ਚ ਆਣ ਕੇ ਧਮਕੀਆਂ ਦੇਣ ਡਏ ਹੈਗੇ ਆ।
ਕੌਣ ਦਿੰਦਾ ਧਮਕੀਆਂ ਤੁਹਾਨੂੰ?
ਸੇਵਕ ਸਿੰਘ। ਹਥਿਆਰਾਂ ਦਾ ਤੋੜਾ ਪਿਆ ਆਂਦਾ ਘਰੇ, ਮੈਂ ਗੋਲੀਆਂ ਮਾਰ ਸਕਦੇ ਆਣ ਕੇ, ਸਾਡੇ ਕੋਲ ਹਥਿਆਰ ਬਹੁਤ ਆ।
ਤੇ ਪੁਲਿਸ ਅਗਲੇ ਤੋਂ ਦਰਖਾਸਤ ਦਿੱਤੀ ਕੋਈ?
ਦਰਖਾਸਤ ਦਿੱਤੀ ਆ, ਸਾਡੀ ਸੁਣਵਾਈ ਨਹੀਂ ਹੁੰਦੀ, ਸਾਡੀ ਜਾਨ ਨੂੰ ਖਤਰਾ, ਸਾਨੂੰ ਇਨਸਾਫ ਦਿਵਾਓ।
ਕਿੱਦਣ ਦੀ ਦਿੱਤੀ ਦਰਖਾਸਤ?
ਅਸੀਂ ਅੱਜ 1 ਤਰੀਕ ਦੀ ਦਿੱਤੀ ਦਰਖਾਸਤ।
ਤੇ ਹੁਣ ਤੱਕ ਕੋਈ ਪੁਲਿਸ ਅਧਿਕਾਰੀ ਤੁਹਾਡੇ ਕੋਲ ਆਇਆ?
ਕੋਈ ਨਹੀਂ ਆਇਆ ਹੈਗਾ ਜੀ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ?
ਇਨਸਾਫ ਦੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲੇ ਬਸ।
ਹਾਂਜੀ ਸਰ, ਕੀ ਨਾਂ ਜੀ?
ਸ਼ਾਮ ਸਿੰਘ ਭੰਗਵਾ, ਗੁਰੂ ਗਿਆਨਨਾਥ ਵਾਲਮੀਕ ਧਰਮ ਸਭਾ ਕੋਰ ਕਮੇਟੀ ਮੈਂਬਰ ਪੰਜਾਬ।
ਜਿਹੜੀ ਪਿੰਡ ਭੂਰੇ ਲੜਾਈ ਝਗੜਾ, ਕੀ ਸਾਰਾ ਮੈਟਰ?
ਮੈਟਰ ਇਹ ਹੈ ਜੀ, ਇਹ ਨਾ ਵੀਰ ਕਿਤੇ ਆਪਣੇ ਖੇਤਾਂ 'ਚ ਗਿਆ ਸੀਗਾ ਪੱਠੇ ਪੱਠੇ ਲੈਣ, ਤੇ ਉੱਥੇ ਕੋਈ ਮਾੜੀ ਜਿਹੀ ਗੱਲਬਾਤ ਹੋਈ ਆ ਤੇ ਉਹਨਾਂ ਨੇ ਇਹ ਆਪਣੇ ਘਰ ਆ ਗਿਆ ਤੇ ਇਹਨਾਂ ਨੇ ਲਿਆ ਕੇ ਬੂਹੇ ਦੇ ਅਗਾੜੀ ਜਿਹੜਾ ਕੁੱਟਮਾਰ ਕੀਤੀ ਆ ਤੇ ਇਹਦੇ ਸਿਰ ਦੇ ਵਿੱਚ ਸੱਟ ਆ ਤੇ ਇੱਕ ਮੋਢੇ ਦੀ ਹੱਡੀ ਫ੍ਰੈਕਚਰ ਹੋਈ ਆ ਤੇ 1 ਤਰੀਕ ਤੋਂ ਇਹ ਜੇਰੇ ਇਲਾਜ ਹਸਪੀਟਲ ਦੇ ਵਿੱਚ ਆ, ਪੱਟੀ। ਤੇ ਉਹਨਾਂ ਦੇ ਵਿੱਚ ਅਜੇ ਪੁਲਿਸ ਦਰਖਾਸਤ ਦਿੱਤੀ ਹੋਈ ਆ ਥਾਣੇ ਖੇਮਕਰਨ ਦੇ ਵਿੱਚ ਤੇ ਅਜੇ ਤੱਕ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਵੀ, ਅਜੇ ਕੋਈ ਬਿਆਨ ਲੈਣ ਨਹੀਂ ਆਇਆ ਮੁਲਾਜ਼ਮ।
ਜੀ।
ਹਾਂਜੀ।
ਕੋਈ ਡਾਕਟਰਾਂ ਨਾਲ ਕੋਈ ਗੱਲਬਾਤ?
ਡਾਕਟਰ ਸਾਹਿਬ ਨਾਲ ਗੱਲਬਾਤ ਹੋਈ, ਉਹ ਕਹਿੰਦੇ 48 ਘੰਟੇ 'ਚ ਜਿਹੜੀ ਰਿਪੋਰਟ ਮਿਲ ਜੂਗੀ, ਯਾਨੀ ਕਿ ਕੱਲ੍ਹ ਸੰਡੇ ਨੂੰ ਛੁੱਟੀ ਹੈ, ਮੰਡੇ ਨੂੰ ਮਿਲ ਜੂਗੀ ਰਿਪੋਰਟ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਨਹੀਂ, ਪ੍ਰਸ਼ਾਸਨ ਨਾਲ ਇਹ ਆਪਣੇ ਉਹ ਨਹੀਂ ਗੱਲਬਾਤ ਹੋਈ ਕੋਈ।
ਜੀ। ਕੀ ਮੰਗ ਕਰਦੇ?
ਮੰਗ ਇਹ ਕਰਦੇ ਹਾਂ ਕਿ ਜੇ ਇਹਨੂੰ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਤੇ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਜਿਹੜੀ ਜਥੇਬੰਦੀ ਆ ਤੇ ਇਹਨਾਂ ਦੇ ਨਾਲ ਖੜ੍ਹੀ ਆ, ਤੇ ਜੇਕਰ ਜਲਦ ਤੋਂ ਜਲਦ ਨਾ ਇਨਸਾਫ ਮਿਲਿਆ ਤੇ ਵਾਲਮੀਕ ਸਮਾਜ ਜਿਹੜਾ ਸੜਕਾਂ ਤੇ ਉਤਰਨ ਲਈ ਮਜਬੂਰ ਹੋਊਗਾ।
ਹਾਂਜੀ ਸਰ, ਇੱਕ ਭੂਰੇ ਪਿੰਡ ਤੋਂ ਲੜਾਈ ਝਗੜਾ ਹੈ, ਕੀ ਸਾਰਾ ਮੈਟਰ ਹੈ, ਕੀ ਉੱਥੇ ਰਿਪੋਰਟ ਹੈ?
ਹਾਂਜੀ ਜੀ, ਇਹ ਕੋਰਟ ਆਰਡਰਸ ਲੈ ਕੇ ਆਏ ਸੀ।
ਜੀ।
ਬਸ ਇਹਨਾਂ ਦਾ ਮਸਲਾ ਹੱਲ ਹੋ ਜਾਏਗਾ।
ਜੀ।
ਸਾਰੇ ਇਹਨਾਂ ਦੇ ਕਾਗਜ਼ਾਤ ਕੰਪਲੀਟ ਨੇ ਤੇ ਇਹਨਾਂ ਦਾ ਜਿਹੜਾ ਮੈਡੀਕਲ ਲੀਗਲ ਰਿਪੋਰਟ ਹੈ ਉਹ ਮਿਲ ਜਾਏਗੀ ਇਹਨਾਂ ਨੂੰ।
ਸਰ, ਟ੍ਰੀਟਮੈਂਟ ਕਿਵੇਂ ਚੱਲ ਰਿਹਾ?
ਟ੍ਰੀਟਮੈਂਟ ਸਹੀ ਚੱਲਦਾ ਪਿਆ ਇਹਨਾਂ ਦਾ। ਬਿਲਕੁਲ।
ਸਰ, ਕਦੋਂ ਤੱਕ ਆਏਗੀ ਰਿਪੋਰਟ?
ਰਿਪੋਰਟ ਦੇਖੋ ਜੀ, ਕੱਲ੍ਹ ਜਿਸ ਤਰ੍ਹਾਂ ਸੰਡੇ ਹੈ, ਮੰਡੇ ਤੱਕ ਇਹਨਾਂ ਦੀ ਰਿਪੋਰਟ ਬਣ ਜਾਏਗੀ।
ਠੀਕ।
ਵਰਕਿੰਗ ਡੇ ਦੇ ਬਣ।